ਰਾਜਨੀਤਿਕ ਪਾਰਟੀਆਂ ਦੇ ਪ੍ਰਚਾਰ ਕਰਨ ਦਾ ਮਿਆਰ ਇੰਨਾ ਡਿੱਗ ਚੁੱਕਿਆ ਹੈ ਕਿ ਮੋਹਾਲੀ ਦੀ ਅਦਾਲਤ ਨੇ ਸਖਤ ਹੁਕਮ ਜਾਰੀ ਕੀਤਾ ਹੈ। ਮਾਮਲਾ ਮੁੱਖ ਮੰਤਰੀ ਭਗਵੰਤ ਮਾਨ ਦੀ ਫੇਕ ਵਾਇਰਲ ਵੀਡੀਓ ਦਾ। ਆਮ ਆਦਮੀ ਪਾਰਟੀ ਨੇ ਭਾਜਪਾ ਦੇ ਉੱਤੇ ਫੇਕ ਵੀਡੀਓ ਨੂੰ ਵਾਇਰਲ ਕਰਨ ਦੇ ਦੋਸ਼ ਲਗਾਏ ਨੇ।
ਇਹ ਨੇ ਆਮ ਆਦਮੀ ਪਾਰਟੀ ਦੇ ਬੁਲਾਰੇ ਮਾਲਵਿੰਦਰ ਸਿੰਘ ਕੰਗ। ਇਹਨਾਂ ਚੰਡੀਗੜ੍ਹ 'ਚ ਅਹਿਮ ਪ੍ਰੈਸ ਕਾਨਫਰੰਸ ਕੀਤੀ। ਮਾਮਲਾ ਸੀ ਮੁੱਖ ਮੰਤਰੀ ਭਗਵੰਤ ਮਾਨ ਦੀ ਫੇਕ ਵੀਡੀਓ ਜ਼ਰੀਏ ਬਦਨਾਮੀ ਕਰਨ ਦਾ।
ਕਿ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਨੂੰ ਕਿਵੇਂ ਬਦਨਾਮ ਕਰਨਾ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨੀ ਹੈ, ਉਹਨਾਂ ਦੇ ਕਰੈਕਟਰ ਨੂੰ ਦੋਸ਼ਾਰੋਪਣ ਕਰਨਾ ਹੈ। ਉਹ ਵੀਡੀਓ ਬੜਾ ਵਾਇਰਲ ਹੋਇਆ ਔਰ ਵਾਇਰਲ ਕੀਤਾ ਕਿਹਨੇ, ਸਭ ਤੋਂ ਇੰਪੋਰਟੈਂਟ ਵਿਸ਼ਾ ਜਿਹੜਾ ਇਹਦੇ 'ਚ ਇਹ ਹੈ, ਔਰ ਮੈਂ ਵਿਦ ਡਾਕੂਮੈਂਟ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ ਕਿ ਉਹ ਵੀਡੀਓ ਇੱਕ ਫੇਕ ਵੀਡੀਓ ਜਿਹੜਾ ਕਿ ਮਾਣਯੋਗ ਅਦਾਲਤ ਦੀਆਂ ਡਾਇਰੈਕਸ਼ਨਾਂ ਤੋਂ ਬਾਅਦ ਜਿਹੜੇ ਜਗਮਨ ਸਮਰਾ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਵਾਇਰਲ ਕੀਤਾ ਸੀ, ਉਹਦੇ ਖਿਲਾਫ FIR ਵੀ ਦਰਜ ਹੋਈ ਹੈ। ਔਰ ਉਸ ਤੋਂ ਵੀ ਜ਼ਰੂਰੀ ਕਿ ਜਿਹੜੀ ਫੇਸਬੁੱਕ ਹੈ ਉਹਨੇ ਉਸ ਵੀਡੀਓ ਨੂੰ ਔਰ ਉਸ ਅਕਾਊਂਟ ਨੂੰ, ਸਿਰਫ ਵੀਡੀਓ ਨਹੀਂ, ਉਸ ਅਕਾਊਂਟ ਨੂੰ ਵੀ ਫੇਸਬੁੱਕ ਨੇ ਡਿਲੀਟ ਕੀਤਾ ਹੈ।
ਭਾਜਪਾ ਦੇ ਆਗੂ ਅਸ਼ਵਨੀ ਸ਼ਰਮਾ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਨਵਾਂ ਮੁੱਦਾ ਛੇੜ ਦਿੱਤਾ ਹੈ, ਜਿਸ ਤੋਂ ਪਹਿਲਾਂ ਮੋਹਾਲੀ ਦੀ ਅਦਾਲਤ ਨੇ ਪੋਸਟ ਵਾਇਰਲ ਕਰਨ ਵਾਲਿਆਂ ਖਿਲਾਫ ਹੁਕਮ ਸੁਣਾਇਆ ਹੈ। ਅਸਲ 'ਚ ਮੁੱਦਾ ਰਾਜਨੀਤਿਕ ਲਾਭ ਲੈਣ ਦਾ ਹੈ, ਭਾਵੇਂ ਸਿੱਧੇ ਤਰੀਕੇ ਨਾਲ ਹੋਵੇ ਜਾਂ ਫਿਰ ਟੇਢੇ ਢੰਗ ਨਾਲ। ਅਦਾਲਤ ਨੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਵੀਡੀਓ ਹਟਾਉਣ ਦਾ ਸਖਤ ਹੁਕਮ ਜਾਰੀ ਕੀਤਾ ਹੈ।
ਜਿਹੜੀ ਮੈਂ ਗੱਲ ਕਹਿ ਰਿਹਾ ਕਿ ਸਭ ਤੋਂ ਸੀਰੀਅਸ ਗੱਲ ਇਹ ਹੈ ਕਿ ਉਸ ਵੀਡੀਓ ਨੂੰ ਵਾਇਰਲ ਕਰਨ 'ਚ ਸਭ ਤੋਂ ਵੱਧ ਚੜ੍ਹ ਕੇ ਅਗਰ ਹਿੱਸਾ ਲਿਆ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਤੋਂ ਲੈ ਕੇ ਪੰਜਾਬ ਦੀ ਲੀਡਰਸ਼ਿਪ ਨੇ ਲਿਆ। ਉਸ ਫੇਕ ਵੀਡੀਓ ਨੂੰ ਜਿਹਦੇ 'ਚ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਨੂੰ ਉਹਨਾਂ ਦੇ ਕਿਰਦਾਰ ਨੂੰ ਲੈ ਕੇ ਦੋਸ਼ ਲਾਏ ਗਏ, ਉਸ ਫੇਕ ਵੀਡੀਓ ਨੂੰ ਅਗਰ ਸਭ ਤੋਂ ਵੱਧ ਵਾਇਰਲ ਕਰਨ 'ਚ ਖੁਸ਼ੀ ਮਨਾਈ ਹੈ ਤੇ ਭਾਜਪਾ ਦੇ ਉਹ ਲੀਡਰਾਂ ਨੇ, ਜਾਂ ਤੇ ਉਹ ਸਿੱਧੇ ਤੌਰ ਤੇ ਬੀਜੇਪੀ ਦੇ ਆਫਿਸ ਬੀਰਰ ਹੈ, ਚਾਹੇ ਉਹਦੇ 'ਚ ਉਹਨਾਂ ਦੇ ਨੈਸ਼ਨਲ ਸਪੋਕਸਪਰਸਨ ਹੋਣ ਪੂਨਾਵਾਲਾ ਸਾਹਿਬ, ਚਾਹੇ ਉਹਦੇ 'ਚ ਪ੍ਰਧਾਨ ਮੰਤਰੀ ਜਿਨ੍ਹਾਂ ਨੂੰ ਫੋਲੋ ਕਰਦੇ ਆ ਇਹੋ ਜਿਹੇ ਅਕਾਊਂਟ ਹੈ, ਚਾਹੇ ਪੰਜਾਬ ਬੀਜੇਪੀ ਦੇ ਵਰਕਿੰਗ ਪ੍ਰੈਜ਼ੀਡੈਂਟ ਦਾ ਅਕਾਊਂਟ ਹੈ, ਚਾਹੇ ਬੀਜੇਪੀ ਦੇ ਨੈਸ਼ਨਲ ਸੋਸ਼ਲ ਮੀਡੀਆ ਇੰਚਾਰਜ ਦਾ ਅਕਾਊਂਟ ਹੈ।
ਆਮ ਲੋਕਾਂ ਨੂੰ ਅਜਿਹੀਆਂ ਕੂੜ ਪ੍ਰਚਾਰ ਵਾਲੀਆਂ ਵੀਡੀਓ ਬਿਨਾਂ ਪੁਸ਼ਟੀ ਦੇ ਸ਼ੇਅਰ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਇਹ AI ਦਾ ਜ਼ਮਾਨਾ ਹੈ। ਇਹ ਨੇ ਆਮ ਆਦਮੀ ਪਾਰਟੀ ਦੇ ਬੁਲਾਰੇ ਮਾਲਵਿੰਦਰ ਸਿੰਘ ਕੰਗ। ਇਹਨਾਂ ਚੰਡੀਗੜ੍ਹ 'ਚ ਅਹਿਮ ਪ੍ਰੈਸ ਕਾਨਫਰੰਸ ਕੀਤੀ। ਮਾਮਲਾ ਸੀ ਮੁੱਖ ਮੰਤਰੀ ਭਗਵੰਤ ਮਾਨ ਦੀ ਫੇਕ ਵੀਡੀਓ ਜ਼ਰੀਏ ਬਦਨਾਮੀ ਕਰਨ ਦਾ।
ਕਿ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਨੂੰ ਕਿਵੇਂ ਬਦਨਾਮ ਕਰਨਾ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨੀ ਹੈ, ਉਹਨਾਂ ਦੇ ਕਰੈਕਟਰ ਨੂੰ ਦੋਸ਼ਾਰੋਪਣ ਕਰਨਾ ਹੈ, ਉਹ ਵੀਡੀਓ ਬੜਾ ਵਾਇਰਲ ਹੋਇਆ। ਔਰ ਵਾਇਰਲ ਕੀਤਾ ਕਿਹਨੇ? ਸਭ ਤੋਂ ਇੰਪੋਰਟੈਂਟ ਵਿਸ਼ਾ ਜਿਹੜਾ ਇਹਦੇ 'ਚ ਇਹ ਹੈ, ਔਰ ਮੈਂ ਵਿਦ ਡਾਕੂਮੈਂਟ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ ਕਿ ਉਹ ਵੀਡੀਓ ਇੱਕ ਫੇਕ ਵੀਡੀਓ ਜਿਹੜਾ ਕਿ ਮਾਣਯੋਗ ਅਦਾਲਤ ਦੀਆਂ ਡਾਇਰੈਕਸ਼ਨਾਂ ਤੋਂ ਬਾਅਦ ਜਿਹੜੇ ਜਗਮਨ ਸਮਰਾ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਵਾਇਰਲ ਕੀਤਾ ਸੀ, ਉਹਦੇ ਖਿਲਾਫ FIR ਵੀ ਦਰਜ ਹੋਈ ਹੈ। ਔਰ ਉਸ ਤੋਂ ਵੀ ਜ਼ਰੂਰੀ ਕਿ ਜਿਹੜੀ ਫੇਸਬੁੱਕ ਹੈ, ਉਹਨੇ ਉਸ ਵੀਡੀਓ ਨੂੰ ਔਰ ਉਸ ਅਕਾਊਂਟ ਨੂੰ, ਸਿਰਫ ਵੀਡੀਓ ਨਹੀਂ, ਉਸ ਅਕਾਊਂਟ ਨੂੰ ਵੀ ਫੇਸਬੁੱਕ ਨੇ ਡਿਲੀਟ ਕੀਤਾ ਹੈ।
ਭਾਜਪਾ ਦੇ ਆਗੂ ਅਸ਼ਵਨੀ ਸ਼ਰਮਾ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਨਵਾਂ ਮੁੱਦਾ ਛੇੜ ਦਿੱਤਾ ਹੈ, ਜਿਸ ਤੋਂ ਪਹਿਲਾਂ ਮੋਹਾਲੀ ਦੀ ਅਦਾਲਤ ਨੇ ਪੋਸਟ ਵਾਇਰਲ ਕਰਨ ਵਾਲਿਆਂ ਖਿਲਾਫ ਹੁਕਮ ਸੁਣਾਇਆ ਹੈ। ਅਸਲ 'ਚ ਮੁੱਦਾ ਰਾਜਨੀਤਿਕ ਲਾਭ ਲੈਣ ਦਾ ਹੈ, ਭਾਵੇਂ ਸਿੱਧੇ ਤਰੀਕੇ ਨਾਲ ਹੋਵੇ ਜਾਂ ਫਿਰ ਟੇਢੇ ਢੰਗ ਨਾਲ। ਅਦਾਲਤ ਨੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਵੀਡੀਓ ਹਟਾਉਣ ਦਾ ਸਖਤ ਹੁਕਮ ਜਾਰੀ ਕੀਤਾ ਹੈ।
ਜਿਹੜੀ ਮੈਂ ਗੱਲ ਕਹਿ ਰਿਹਾ ਕਿ ਸਭ ਤੋਂ ਸੀਰੀਅਸ ਗੱਲ ਇਹ ਹੈ ਕਿ ਉਸ ਵੀਡੀਓ ਨੂੰ ਵਾਇਰਲ ਕਰਨ 'ਚ ਸਭ ਤੋਂ ਵੱਧ ਚੜ੍ਹ ਕੇ ਅਗਰ ਹਿੱਸਾ ਲਿਆ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਤੋਂ ਲੈ ਕੇ ਪੰਜਾਬ ਦੀ ਲੀਡਰਸ਼ਿਪ ਨੇ ਲਿਆ। ਉਸ ਫੇਕ ਵੀਡੀਓ ਨੂੰ ਜਿਹਦੇ 'ਚ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਨੂੰ, ਉਹਨਾਂ ਦੇ ਕਿਰਦਾਰ ਨੂੰ ਲੈ ਕੇ ਦੋਸ਼ ਲਾਏ ਗਏ, ਉਸ ਫੇਕ ਵੀਡੀਓ ਨੂੰ ਅਗਰ ਸਭ ਤੋਂ ਵੱਧ ਵਾਇਰਲ ਕਰਨ 'ਚ ਖੁਸ਼ੀ ਮਨਾਈ ਹੈ ਤੇ ਭਾਜਪਾ ਦੇ ਉਹ ਲੀਡਰਾਂ ਨੇ, ਜਾਂ ਤੇ ਉਹ ਸਿੱਧੇ ਤੌਰ ਤੇ ਬੀਜੇਪੀ ਦੇ ਆਫਿਸ ਬੀਅਰਰ ਹੈ, ਚਾਹੇ ਉਹਦੇ 'ਚ ਉਹਨਾਂ ਦੇ ਨੈਸ਼ਨਲ ਸਪੋਕਸਪਰਸਨ ਹੋਣ ਪੂਨਾਵਾਲਾ ਸਾਹਿਬ, ਚਾਹੇ ਉਹਦੇ 'ਚ ਪ੍ਰਧਾਨ ਮੰਤਰੀ ਜਿਨ੍ਹਾਂ ਨੂੰ ਫੋਲੋ ਕਰਦੇ ਆ ਇਹੋ ਜਿਹੇ ਅਕਾਊਂਟ ਹੈ, ਚਾਹੇ ਪੰਜਾਬ ਬੀਜੇਪੀ ਦੇ ਵਰਕਿੰਗ ਪ੍ਰੈਜ਼ੀਡੈਂਟ ਦਾ ਅਕਾਊਂਟ ਹੈ, ਚਾਹੇ ਬੀਜੇਪੀ ਦੇ ਨੈਸ਼ਨਲ ਸੋਸ਼ਲ ਮੀਡੀਆ ਇੰਚਾਰਜ ਦਾ ਅਕਾਊਂਟ ਹੈ।
ਆਮ ਲੋਕਾਂ ਨੂੰ ਅਜਿਹੀਆਂ ਕੂੜ ਪ੍ਰਚਾਰ ਵਾਲੀਆਂ ਵੀਡੀਓ ਬਿਨਾਂ ਪੁਸ਼ਟੀ ਦੇ ਸ਼ੇਅਰ ਨਹੀਂ ਕਰਨੀ ਚਾਹੀਦੀਆਂ, ਕਿਉਂਕਿ ਇਹ AI ਦਾ ਜ਼ਮਾਨਾ ਹੈ। ਇਹ ਨੇ ਆਮ ਆਦਮੀ ਪਾਰਟੀ ਦੇ ਬੁਲਾਰੇ ਮਾਲਵਿੰਦਰ ਸਿੰਘ ਕੰਗ। ਇਹਨਾਂ ਚੰਡੀਗੜ੍ਹ 'ਚ ਅਹਿਮ ਪ੍ਰੈਸ ਕਾਨਫਰੰਸ ਕੀਤੀ। ਮਾਮਲਾ ਸੀ ਮੁੱਖ ਮੰਤਰੀ ਭਗਵੰਤ ਮਾਨ ਦੀ ਫੇਕ ਵੀਡੀਓ ਜ਼ਰੀਏ ਬਦਨਾਮੀ ਕਰਨ ਦਾ।
ਕਿ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਨੂੰ ਕਿਵੇਂ ਬਦਨਾਮ ਕਰਨਾ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨੀ ਹੈ, ਉਹਨਾਂ ਦੇ ਕਰੈਕਟਰ ਨੂੰ ਦੋਸ਼ਾਰੋਪਣ ਕਰਨਾ ਹੈ, ਉਹ ਵੀਡੀਓ ਬੜਾ ਵਾਇਰਲ ਹੋਇਆ ਔਰ ਵਾਇਰਲ ਕੀਤਾ ਕਿਹਨੇ? ਸਭ ਤੋਂ ਇੰਪੋਰਟੈਂਟ ਵਿਸ਼ਾ ਜਿਹੜਾ ਇਹਦੇ 'ਚ ਇਹ ਹੈ, ਔਰ ਮੈਂ ਵਿਦ ਡਾਕੂਮੈਂਟ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ ਕਿ ਉਹ ਵੀਡੀਓ ਇੱਕ ਫੇਕ ਵੀਡੀਓ ਜਿਹੜਾ ਕਿ ਮਾਣਯੋਗ ਅਦਾਲਤ ਦੀਆਂ ਡਾਇਰੈਕਸ਼ਨਾਂ ਤੋਂ ਬਾਅਦ ਜਿਹੜੇ ਜਗਮਨ ਸਮਰਾ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਵਾਇਰਲ ਕੀਤਾ ਸੀ, ਉਹਦੇ ਖਿਲਾਫ FIR ਵੀ ਦਰਜ ਹੋਈ ਹੈ। ਔਰ ਉਸ ਤੋਂ ਵੀ ਜ਼ਰੂਰੀ ਕਿ ਜਿਹੜੀ ਫੇਸਬੁੱਕ ਹੈ, ਉਹਨੇ ਉਸ ਵੀਡੀਓ ਨੂੰ ਔਰ ਉਸ ਅਕਾਊਂਟ ਨੂੰ, ਸਿਰਫ ਵੀਡੀਓ ਨਹੀਂ, ਉਸ ਅਕਾਊਂਟ ਨੂੰ ਵੀ ਫੇਸਬੁੱਕ ਨੇ ਡਿਲੀਟ ਕੀਤਾ ਹੈ।
ਭਾਜਪਾ ਦੇ ਆਗੂ ਅਸ਼ਵਨੀ ਸ਼ਰਮਾ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਨਵਾਂ ਮੁੱਦਾ ਛੇੜ ਦਿੱਤਾ ਹੈ, ਜਿਸ ਤੋਂ ਪਹਿਲਾਂ ਮੋਹਾਲੀ ਦੀ ਅਦਾਲਤ ਨੇ ਪੋਸਟ ਵਾਇਰਲ ਕਰਨ ਵਾਲਿਆਂ ਖਿਲਾਫ ਹੁਕਮ ਸੁਣਾਇਆ ਹੈ। ਅਸਲ 'ਚ ਮੁੱਦਾ ਰਾਜਨੀਤਿਕ ਲਾਭ ਲੈਣ ਦਾ ਹੈ, ਭਾਵੇਂ ਸਿੱਧੇ ਤਰੀਕੇ ਨਾਲ ਹੋਵੇ ਜਾਂ ਫਿਰ ਟੇਢੇ ਢੰਗ ਨਾਲ। ਅਦਾਲਤ ਨੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਵੀਡੀਓ ਹਟਾਉਣ ਦਾ ਸਖਤ ਹੁਕਮ ਜਾਰੀ ਕੀਤਾ ਹੈ।
ਜਿਹੜੀ ਮੈਂ ਗੱਲ ਕਹਿ ਰਿਹਾ ਕਿ ਸਭ ਤੋਂ ਸੀਰੀਅਸ ਗੱਲ ਇਹ ਹੈ ਕਿ ਉਸ ਵੀਡੀਓ ਨੂੰ ਵਾਇਰਲ ਕਰਨ 'ਚ ਸਭ ਤੋਂ ਵੱਧ ਚੜ੍ਹ ਕੇ ਅਗਰ ਹਿੱਸਾ ਲਿਆ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਤੋਂ ਲੈ ਕੇ ਪੰਜਾਬ ਦੀ ਲੀਡਰਸ਼ਿਪ ਨੇ ਲਿਆ। ਉਸ ਫੇਕ ਵੀਡੀਓ ਨੂੰ ਜਿਹਦੇ 'ਚ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਨੂੰ ਉਹਨਾਂ ਦੇ ਕਿਰਦਾਰ ਨੂੰ ਲੈ ਕੇ ਦੋਸ਼ ਲਾਏ ਗਏ, ਉਸ ਫੇਕ ਵੀਡੀਓ ਨੂੰ ਅਗਰ ਸਭ ਤੋਂ ਵੱਧ ਵਾਇਰਲ ਕਰਨ 'ਚ ਖੁਸ਼ੀ ਮਨਾਈ ਆ ਤੇ ਭਾਜਪਾ ਦੇ ਉਹ ਲੀਡਰਾਂ ਨੇ, ਜਾਂ ਤੇ ਉਹ ਸਿੱਧੇ ਤੌਰ ਤੇ ਬੀਜੇਪੀ ਦੇ ਆਫਿਸ ਬੀਰਰ ਹੈ, ਚਾਹੇ ਉਹਦੇ 'ਚ ਉਹਨਾਂ ਦੇ ਨੈਸ਼ਨਲ ਸਪੋਕਸਪਰਸਨ ਹੋਣ ਪੂਨਾਵਾਲਾ ਸਾਹਿਬ, ਚਾਹੇ ਉਹਦੇ 'ਚ ਪ੍ਰਧਾਨ ਮੰਤਰੀ ਜਿਨ੍ਹਾਂ ਨੂੰ ਫੋਲੋ ਕਰਦੇ ਆ ਇਹੋ ਜਿਹੇ ਅਕਾਊਂਟ ਹੈ, ਚਾਹੇ ਪੰਜਾਬ ਬੀਜੇਪੀ ਦੇ ਵਰਕਿੰਗ ਪ੍ਰੈਜ਼ੀਡੈਂਟ ਦਾ ਅਕਾਊਂਟ ਹੈ, ਚਾਹੇ ਬੀਜੇਪੀ ਦੇ ਨੈਸ਼ਨਲ ਸੋਸ਼ਲ ਮੀਡੀਆ ਇੰਚਾਰਜ ਦਾ ਅਕਾਊਂਟ ਹੈ।
ਆਮ ਲੋਕਾਂ ਨੂੰ ਅਜਿਹੀਆਂ ਕੂੜ ਪ੍ਰਚਾਰ ਵਾਲੀਆਂ ਵੀਡੀਓ ਬਿਨਾਂ ਪੁਸ਼ਟੀ ਦੇ ਸ਼ੇਅਰ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਇਹ AI ਦਾ ਜ਼ਮਾਨਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।